ਇਹਨਾਂ ਦਾ ਇੱਕ ਮੰਤਰੀ ਹੈ ਸਿੰਗਲਾ, ਉਹ ਪਰਚਾ ਸੀਗਾ। ਮੁੱਖ ਮੰਤਰੀ ਨੇ ਆਪ ਕਿਹਾ ਕਿ ਜੀ ਮੈਂ ਮੁੱਖ ਮੰਤਰੀ ਹਾਂ, ਮੇਰੇ ਇੱਕ ਮੰਤਰੀ ਨੇ ਕਰਪਸ਼ਨ ਕਰੀ ਹੈ, ਉਹਦੀ ਮੇਰੇ ਪਾਸ ਆਡੀਓ ਹੈ, ਉਹ ਕਮਿਸ਼ਨ ਪੈਸੇ ਮੰਗ ਰਿਹਾ, ਕਮਿਸ਼ਨ ਤੇ ਪੈਸੇ ਮੰਗ ਰਿਹਾ ਤੇ ਮੇਰੇ ਪਾਸ ਆਡੀਓ, ਮੈਂ ਉਹਨੂੰ ਬੁਲਾ ਕੇ ਪੁੱਛਿਆ, ਮੇਰੇ ਪਾਸ ਮੰਨ ਗਿਆ।
ਸਿਹਤ ਮੰਤਰੀ ਨੇ, ਹਾਂ।
ਮੈਂ ਹੋਮ ਮਿਨਿਸਟਰ ਵੀ ਹਾਂ, ਮੁੱਖ ਮੰਤਰੀ ਹਾਂ ਮੈਂ, ਮੇਰੇ ਪਾਸ ਉਹ ਮੰਨ ਗਿਆ ਕਿ ਉਹਨੇ ਕਰਪਸ਼ਨ ਕਰੀ ਹੈ। ਤੇ ਮੈਂ ਤਾਂ ਜੀ ਬਿਲਕੁਲ ਨਹੀਂ ਬਖਸ਼ਦਾ ਕਿਸੇ ਨੂੰ ਜਿਹਨੇ ਕਰਪਸ਼ਨ ਕਰੀ, ਚਾਹੇ ਉਹ ਕੋਈ ਹੋਵੇ, ਚਾਹੇ ਉਹ ਮੇਰੀ ਪਾਰਟੀ ਦਾ ਹੋਵੇ। ਮੈਨੂੰ ਕੇਜਰੀਵਾਲ ਜੀ ਨੇ ਵੀ ਕਿਹਾ ਕਿ ਜੀ ਆਪਾਂ ਨੇ ਬਖਸ਼ਣਾ ਨਹੀਂ ਹੈ, ਮੈਂ ਇਸ ਤੇ ਪਰਚਾ ਦਰਜ ਕਰਾ ਰਿਹਾ। ਪਰਚਾ ਦਰਜ ਕਰਾਤਾ।
ਕੈਬਨਿਟ ਚੋਂ ਕੱਢਤਾ, ਗ੍ਰਿਫਤਾਰ ਹੋ ਗਿਆ।
ਹੁਣ ਇੱਥੇ ਮੇਰੇ ਦੋ ਪੁਆਇੰਟ ਹੈ। ਪਹਿਲਾ ਪੁਆਇੰਟ ਮੇਰਾ ਇਹ ਹੈ ਕਿ ਜਦ ਮੁੱਖ ਮੰਤਰੀ ਉਹ ਗਵਾਹ ਹੈ, ਜਿਹੜਾ ਕਿ ਹੋਮ ਮਿਨਿਸਟਰ ਵੀ ਹੈ, ਪੁਲਿਸ ਦਾ ਵੀ ਉਹੀ ਇੰਚਾਰਜ ਹੈ, ਉਹ ਆਪੇ ਗਵਾਹ ਹੈ, ਆਪੇ ਪਰਚਾ ਦਰਜ ਕਰਾ ਰਿਹਾ ਤੇ ਆਪੇ ਕੈਂਸਲ ਕਰ ਰਿਹਾ। ਫਿਰ ਕਿਆ ਮੁੱਖ ਮੰਤਰੀ ਤੇ 82 ਦਾ ਪਰਚਾ ਨਹੀਂ ਬਣਦਾ ਕਿ ਤੁਸੀਂ ਗਲਤ ਸਟੇਟਮੈਂਟ ਤੇ ਪਰਚਾ ਦਰਜ ਕਰਾਇਆ, ਤੁਸੀਂ ਝੂਠੇ ਹੋ? ਜਾਂ ਜੇ ਉਹ ਸੱਚਾ ਹੈ ਤਾਂ ਫਿਰ ਉਹਨੂੰ ਫੜ ਕੇ ਅੰਦਰ ਕਿਉਂ ਨਹੀਂ ਦਿੰਦਾ? ਇੱਕ ਗੱਲ। ਦੂਸਰੀ, ਉਹ ਜਿਹੜਾ ਪਰਚਾ ਦਰਜ ਕੀਤਾ ਉਹ ਵਿਜੀਲੈਂਸ ਤੇ ਨੇ ਕਰਨਾ ਸੀ, ਕਰਪਸ਼ਨ ਦਾ ਕੇਸ ਹੈ।
ਚੀਜ਼ 'ਚ ਪਾਤਾ ਸੀ ਐਸ ਗਿਆ।
ਦੇਖੋ, ਇੱਕ ਚੀਫ ਇੰਜੀਨੀਅਰ ਨੇ ਕਿਹਾ ਕਿ ਮੇਰੇ ਤੋਂ ਪੈਸੇ ਮੰਗਦਾ ਹੈ ਤੇ ਉਹ, ਹਾਂ, ਉਹ ਮੰਤਰੀ ਹੈ, ਮੰਤਰੀ ਪੈਸੇ ਮੰਗ ਰਿਹਾ, ਉਹ ਆਫੀਸ਼ੀਅਲ ਕਪੈਸਿਟੀ 'ਚ ਮੰਗ ਰਿਹਾ ਇਸ ਕਿ ਮੈਂ ਮੰਤਰੀ ਹਾਂ, ਮੈਨੂੰ ਕਮਿਸ਼ਨ ਦਿਓ, ਮੰਗ ਰਿਹਾ।
ਕੋਈ ਗੱਲ ਹੋ ਰਹੀ ਹੈ, ਰਿਕਾਰਡਿੰਗ ਆ ਗਈ ਹੈ ਨਾ, ਆਫਿਸ ਰਿਹਾ।
ਫਿਰ ਉਹ ਵਿਜੀਲੈਂਸ ਦਾ ਪਰਚਾ ਸੀ, ਉਹ ਤਾਂ ਕਰਾਇਆ ਪੁਲਿਸ ਤੋਂ। ਆਹ ਪਰਚਾ ਪੁਲਿਸ ਦਾ ਹੈ। ਤੁਸੀਂ ਡਰੱਗ ਮਨੀ ਕਮਾਈ ਹੈ, ਤੁਹਾਡੇ ਪਾਸ ਆਲਰੇਡੀ ਕੇਸ ਹੈਗਾ, ਤੁਸੀਂ ਉਹਦੇ ਵਿੱਚ ਉਹਨੂੰ ਲਿਆ ਕੇ ਉਹਦੀ ਇਨਵੈਸਟੀਗੇਸ਼ਨ ਕਰੋ ਤੇ ਅਗਲੇ ਨੂੰ ਠੋਕੋ। ਤੁਸੀਂ ਵਿਜੀਲੈਂਸ ਨੂੰ ਦੇਤਾ, ਕਰਪਸ਼ਨ ਵਾਲਾ ਪੈਸਾ ਬਣਾਤਾ ਉਹਨੂੰ।